ਬੇਨਤੀ ਆ, ਫਰੂਟੀਆਂ ਜਿਹੜੇ ਕਹਿ- ਫਰੂਟੀ ਪੀਣੀ ਆ, ਫਰੂਟੀ ਪੀਣੀ ਆ, ਆ ਪੀ ਲਓ ਫਰੂਟੀ। ਆ ਜਾਣ ਦਾ ਗੰਦ ਵਿੱਚ ਪੈਕ ਕੀਤਾ ਹੁੰਦਾ ਵਾ ਇਹ ਜੂਸ ਜਿਹੜਾ ਇੰਨਾ ਚਿਰ ਕੱਢਦਾ ਭਲਾ? ਆਪਣਾ ਗਲੇ ਸੜੇ ਅੰਬ ਜਿਹੜੇ ਉਹ ਪੀ ਪਾ ਕੇ ਤੇ ਉਹਦਾ ਬਣਾ ਕੇ ਮਿਚਕ ਕੱਢ ਕੇ ਤੇ ਆਹ ਵੇਖਿਓ ਹੁਣ ਵਿੱਚੋਂ ਨਿਕਲਦਾ ਕੀ ਆ। ਆ ਤੁਹਾਨੂੰ ਦਿਖਾਉਣਾ, ਨਿਆਣਿਆਂ ਨੂੰ ਖਾਇਓ ਪੀਓ ਜ਼ਰੂਰ। ਆ ਵੇਖਿਓ, ਇਹਨੇ ਹੁਣ ਫਰੂਟੀ ਖੋਲਤੀ ਆ ਨਾ, ਹੁਣ ਇਹਨੇ ਟੇਢੀ ਕਰਨੀ। ਆ ਵੇਖਿਓ, ਇਹ ਵੇਖਿਓ ਸਹੀ ਮੇਰੇ ਵੀਰ ਇੱਕ ਵਾਰੀ। ਉਹ ਨਿਕਲ ਆਇਆ ਕਿ ਨਾ? ਫਰੂਟੀ ਪੀਣੀ ਆ, ਫਰੂਟੀ ਪੀਣੀ ਆ, ਦੱਸ ਆ ਪੀ ਲਓ ਫਰੂਟੀ। ਉਹ ਵੇਖੋ, ਆਪਾਂ ਸਿੱਧਾ ਲਿਆਉਣੀ ਫਰੂਟੀ ਦੁਕਾਨ ਤੋਂ, ਨਿਆਣੇ ਦੇ ਢੋ ਲਾ ਕੇ ਕਾਰਟੂਨ ਵੇਖਣ ਦੇਣਾ, ਉਹਦੇ ਵਿੱਚ ਸਿੱਧਾ ਸੁੱਟ ਦੇਣਾ ਪੈਪ ਤੇ ਉਹਨੇ ਮਾਰਨਾ ਸੂਟਾ ਤੇ ਉਹ ਜਿਹੜਾ ਮਾਲ ਅੰਦਰ ਨਾਲ ਹੀ ਲੰਘ ਜਾਣਾ। ਤੇ ਜਦੋਂ ਉਹ ਮਾਲ ਲੰਘ ਗਿਆ ਅੰਦਰ ਤੇ ਪੇਟ ਹੋ ਜਾਣਾ ਖਰਾਬ, ਕਦੀ ਢਿੱਡ ਪੀੜ, ਕਦੀ ਸਿਰ ਪੀੜ ਤੇ ਨਿਆਣਾ ਹੋ ਜਾਣਾ ਬਿਮਾਰ। ਆਹ ਵੇਖ ਲਓ, ਸਾਰੀ ਸਕੀਮ ਤੁਹਾਨੂੰ ਵਿਖਾਈ ਜਾਂਦਾ ਵਾ। ਜੇ ਹਜੇ ਵੀ ਤੁਸੀਂ ਪਿਆਉਣੀਆਂ ਤੇ ਤੁਹਾਡੀ ਮਰਜ਼ੀ ਆ। ਆਹ ਵੇਖਿਓ, ਆਹ ਵੇਖਿਓ, ਉਹ ਥੱਲੇ ਜਾਲਾ ਗੰਦਾ ਜੰਮਿਆ, ਇਹਦੇ ਵੀ ਇੱਕ ਅੱਧੀ ਆ।
কোম্পানীয়ে মানুহ মাৰাৰ ব্যৱস্থা কৰি আছে।
ਆਹ ਇੱਕ ਹੋਰ ਤੁਹਾਨੂੰ ਖੋਲ ਕੇ ਵਿਖਾਉਣੇ ਆ, ਵੇਖਿਓ।
এইটো কোম্পানী বেন কৰিব।
ਆ ਦੂਜੀ ਵੀ ਖੋਲਿਓ ਮੁੰਡਿਓ। ਇਹ ਆ ਪਾਤੀ ਜਿਹਨੂੰ ਕੈਂਚੀ। ਹੁਣ ਵੇਖਿਓ ਕੀ ਗੰਦ ਯਾਰ, ਇਹ ਕੋਈ ਸਵੱਛਤਾ ਵਾਲੀ ਗੱਲ ਹੀ ਨਹੀਂ ਰਹਿ ਗਈ। ਭਾਊ, ਜੇ ਪਿਆਉਣੀਆਂ ਤੇ ਕਿਸੇ ਚੰਗੀ ਕੰਪਨੀ ਦੀਆਂ, ਜਾਲੀ ਮਾਲ ਵੀ ਆਈ ਜਾਂਦਾ। ਜੇ ਕੋਈ ਚੰਗੀ ਕੰਪਨੀ ਦੀ ਤਾਜ਼ਾ ਜੂਸ ਪਹਿਲਾਂ ਆਪ ਪੀ ਕੇ ਵੇਖੋ। ਅਵਲ ਤੇ ਫਰੂਟੀ ਲਿਆਉਂਦੇ ਜੇ, ਉਹਨੂੰ ਪਹਿਲਾਂ ਕੈਂਚੀ ਨਾਲ ਕੱਟ ਕੇ ਗਲਾਸ 'ਚ ਪਾਓ। ਜੇ ਚੰਗੀ ਆ ਤੇ ਜਵਾਕ ਨੂੰ ਦਿਓ, ਸਿੱਧਾ ਪੈਕ ਨਹੀਂ ਜੇ ਆਉਣਾ। ਆਹ ਵੇਖ ਲਓ, ਆ ਆ ਵੇਖਿਓ ਵਿੱਚੋਂ ਫਿਰ ਕੀ ਨਿਕਲਦਾ ਆ। ਸਾਰਾ ਨਿਆਣੇ ਦੇ ਅੰਦਰ ਮਾਲ ਚਲੇ ਗਿਆ ਤੇ ਮੁੜ ਕੇ ਡਾਕਟਰਾਂ ਕੋਲ ਭੱਜੇ ਫਿਰਨਾ। ਆ ਵੇਖੋ ਉੱਲੀ ਗੰਦਾ ਜੂਸ ਥੱਲੇ, ਉਹ ਵੇਖੋ ਓਏ ਬੇੜੀ ਬਹਿ, ਕੀੜੇ ਚੱਲੇ ਨਾਲ। ਓਏ ਓਏ ਓਏ, ਆਹ ਨਿਆਣਿਆਂ ਨੂੰ ਦੇਈ ਜਾਂਦੇ ਆਪਾਂ ਓਏ ਓਏ।
ਜਿੰਦਾ ਪੁੱਕ আছে।